ਤਾਂ ਸਥਾਨਕ ਕਾਂਗਰਸੀ ਨੇਤਾ ਕੁਲਵੰਤ ਰਾਏ ਸਿੰਗਲਾ ਨੂੰ ਕਾਂਗਰਸ ਦਾ ਜ਼ਿਲ੍ਹਾ ਮਾਨਸਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਦੱਸ ਦਈਏ ਕਿ ਨਿਯੁਕਤ ਕੀਤੇ ਜਾਣ ਦੀ ਖੁਸ਼ੀ ਦੇ ਵਿੱਚ ਕਾਂਗਰਸ ਪਾਰਟੀ ਦੇ ਆਗੂਆਂ ਤੇ ਵਰਕਰਾਂ ਦੇ ਵੱਲੋਂ ਮਿਠਾਈ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਸਤਪਾਲ ਸਿੰਘ ਮੁੱਲੇਵਾਲਾ, ਮੁਲਕ ਰਾਜ ਸ਼ਰਮਾ, ਮੋਹਨ ਸਿੰਘ ਖੁਡਾਲ, ਲਾਲੂ ਭਾਰਦਵਾਜ, ਸੁੱਖਾ ਦਲਿਓ, ਸਤਪਾਲ ਜੁਗਲਾਨ, ਗੁਰਦਿੱਤ ਹੀਰਾ, ਗੁਰਮੀਤ ਸਿੰਘ ਬਾਵਾ, ਕਿਸ਼ਨਗੜ੍ਹ ਬਿੱਲੂ ਸਿੰਘ, ਗਾਂਧੀ ਸ਼ਰਮਾ ਆਦਿ ਸ਼ਾਮਲ ਰਹੇ।
ਗੱਲਬਾਤ ਕਰਦੇ ਆ ਕਾਂਗਰਸੀ ਆਗੂ ਸਤਪਾਲ ਮੁੱਲੇਵਾਲਾ ਜੀ ਨਾਲ। ਸਤਪਾਲ ਜੀ, ਅੱਜ ਜਿਹੜੇ ਲੱਡੂ ਵੰਡ ਰਹੇ ਹੋ, ਕਿਸ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਨੇ?
ਅੱਜ ਸਾਡੇ ਮਾਨਸਾ ਜ਼ਿਲ੍ਹੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਪੁਰਾਣੇ ਟਕਸਾਲੀ ਆਗੂ, ਪਹਿਲਾਂ A I C C ਦੇ ਮੈਂਬਰ ਵੀ ਰਹੇ ਆ, ਵੱਖ-ਵੱਖ ਅਹੁਦਿਆਂ ਤੇ ਰਹੇ ਆ, ਤੇ ਅਸੀਂ ਧੰਨਵਾਦ ਕਰਦੇ ਆ ਕਾਂਗਰਸ ਹਾਈ ਕਮਾਂਡ ਦਾ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ, ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਵਿਜੇਇੰਦਰ ਸਿੰਗਲਾ ਜੀ, ਸਾਡੀ ਸਮੁੱਚੀ ਕਾਂਗਰਸ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਆਮ ਆਮ ਕਾਂਗਰਸੀ ਆਗੂ ਨੂੰ, ਟਕਸਾਲੀ ਕਾਂਗਰਸੀ ਆਗੂ ਨੂੰ ਅੱਜ ਜ਼ਿਲ੍ਹੇ ਦਾ ਪ੍ਰਧਾਨ ਬਣਾ ਕੇ ਸਾਬਤ ਕਰਤਾ ਵੀ ਕਾਂਗਰਸ ਪਾਰਟੀ ਹੈ ਜਿਹੜੀ, ਉਹ ਇਹ ਜਿਹੜੇ ਦਾਅਵੇ ਕਰਦੇ ਆ ਆਮ ਆਦਮੀ ਵਾਲੇ ਵੀ ਅਸੀਂ ਆਮ ਆਦਮੀ ਨੂੰ ਉਹ ਲਾਉਣੇ ਆ, ਅਹ ਅਹੁਦੇ ਦਿੰਦੇ ਆ ਜਾਂ ਆਮ ਆਦਮੀਆਂ ਨੂੰ ਅਸੀਂ ਐਮਐਲਏ ਬਣਾਉਣੇ ਆ, ਅੱਜ ਸਾਬਤ ਕਰਤਾ ਕਾਂਗਰਸ ਪਾਰਟੀ ਨੇ। ਅਸੀਂ ਅੱਜ ਕੁਲਵੰਤ ਰਾਏ ਸਿੰਗਲਾ ਜੀ ਨੂੰ ਜ਼ਿਲ੍ਹੇ ਦਾ ਅੱਜ ਕਾਂਗਰਸ ਪਾਰਟੀ ਨੇ ਜਿਹੜਾ ਪ੍ਰਧਾਨ ਥਾਪਿਆ, ਬਹੁਤ ਹੀ ਵਰਕਰਾਂ 'ਚ ਬਰੇਟੇ ਖੜੇ ਅੱਜ ਅੱਜ ਅਸੀਂ ਲੱਡੂ ਵੰਡੀ ਜਾਂਦੇ ਆ। ਬਹੁਤ ਖੁਸ਼ੀ ਦੀ ਲਹਿਰ ਹੈ ਸਾਡੇ ਵਰਕਰਾਂ 'ਚ। ਮੈਂ ਸਾਰੇ ਹਾਈ ਕਮਾਂਡ ਦਾ, ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਮੀਦ ਕਰਦੇ ਹਾਂ ਸਿੰਗਲਾ ਸਾਹਿਬ ਤੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਸਾਡਾ ਸਰਦੂਲਗੜ੍ਹ ਏਰੀਆ ਹੋ ਗਿਆ, ਮਾਨਸਾ ਹੋ ਗਿਆ, ਬੁਢਲਾਡਾ ਹੋ ਗਿਆ, ਸਾਰਿਆਂ ਨੂੰ ਨਾਲ ਲੈ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਇੱਕ ਥੰਮ੍ਹ ਬਣ ਕੇ ਕੰਮ ਕਰਨਗੇ।